ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਹੋਰ ਸਾਰੇ ਭੈਣ ਭਰਾ ਕਿਵੇਂ ਹੋ ਤੁਸੀਂ ਦੱਸੋ? ਸਾਰੇ ਠੀਕ ਠਾਕ ਹੋਵੋਗੇ? ਆਪਾਂ ਵੀ ਵਧੀਆ ਠੀਕ ਹੈ ਜੀ। ਆਪਾਂ ਆਪਣੀ ਸਬਜ਼ੀ ਬਣਾਉਣਾ ਇੱਕ ਚੱਪਣ ਕੱਦੂ ਦੀ। ਆਪਾਂ ਤੇਲ ਪਾ ਲਿਆ 2 ਕੜਛੀ ਸਰੋਂ ਦਾ, ਅਸੀਂ ਘਰ ਦਾ ਤੇਲ ਹੀ ਵਰਤਦੇ ਆਂਗੇ। ਕਲਕਣਾ ਧਰਤਾ, ਕਲਕਾਉਣਾ ਜੀ। ਹੁਣ ਆਪਾਂ ਪਾਵਾਂਗੇ ਮਸਾਲੇ ਦੇ ਚੀਰੇ ਵੀ ਗੰਢੇ ਪਏ ਆਪਣੇ, ਟਮਾਟਰ ਵੀ, ਥੋੜ੍ਹਾ ਕੁ ਮਸਾਲਾ ਅਸੀਂ ਕੁੱਟਿਆ ਵੀ, ਹਰੀਆਂ ਅਸੀਂ ਮਿਰਚ, ਲਾਲ ਮਿਰਚਾਂ ਸੁੱਕੀਆਂ ਕੁੱਟ ਕੇ ਹੀ ਪਾਉਂਦੇ ਹਾਂ ਕੁੰਡੇ 'ਚ। ਕੁੱਟ ਕੇ ਮਸਾਲਾ ਆਪਾਂ ਤਿਆਰ ਕਰ ਲਿਆ। ਅਤੇ ਹੁਣ ਆਪਾਂ ਤੇਲ ਕਲਕਣ 'ਤੇ ਲਾਇਆ ਹੋਇਆ ਜੀ। ਆਪਾਂ ਤੇਲ ਕਲਕ ਗਿਆ, ਆਪਾਂ ਪਾਵਾਂਗੇ ਜਿਹੜੀਆਂ ਮਿਰਚਾਂ ਮਸਾਲਾ ਕੁੱਟਿਆ ਹੋਇਆ ਉਹ ਉਹਦੇ ਵਿੱਚ। ਹੌਲੀ ਹੌਲੀ ਤੇਲ ਹੀਟ 'ਚ ਹੋਈ ਜਾਂਦਾ। ਇਸ ਤੇਲ ਥੋੜ੍ਹਾ ਘੱਟ ਪਾਉਂਦੇ, ਬਾਹਲਾ ਤੇਲ ਨਾਲ ਬਾਹਲਾ ਤੇਲ ਹੀ ਤੇਲ ਹੋ ਜਾਂਦਾ ਗਾ, ਫਿਰ ਬੰਦਾ ਨਾਲੇ ਔਖਾ ਹੁੰਦਾ ਤੇਲ ਜੇ ਨਾਲ। ਘਰ ਦਾ ਤੇਲ ਥੋੜ੍ਹਾ ਕਿ ਬਹੁਤਾ ਆਪਾਂ ਪਤਾ ਜੀ। ਹੁਣ ਮਸਾਲਾ ਵਿੱਚ ਫਿਰ ਮਸਾਲਾ ਕੁੱਟ ਕੇ ਤਿਆਰ ਕਰਿਆ ਸੀ। ਮਿਰਚਾਂ ਸੀ ਤੁਹਾਨੂੰ ਦੱਸਿਆ ਵੀ ਕੁੰਡੇ 'ਚ ਕੁੱਟ ਕੇ ਬਣਾਉਣੇ ਹੈਗੇ, ਪੀਸ ਕੇ ਮਸਾਲਾ। ਉਸ ਵਿੱਚ ਇੱਕ ਗੰਢੇ ਕੁੱਟਿਆ ਸੀ ਅੱਜ ਅਤੇ ਗੁੱਸਾ ਅਦਰਕ ਅਤੇ ਲਸਣ। ਫਿਰ ਆਪਾਂ ਤਿਆਰ ਕਰ ਲਾਂਗੇ ਜੀ ਮਸਾਲਾ। ਹੁਣ ਆਪਾਂ ਲਸਣ, ਗੰਢੇ, ਪਿਆਜ਼ ਅਤੇ ਪਾ ਦਾਂਗੇ ਅਦਰਕ ਥੋੜ੍ਹਾ ਕੁ ਚੀਰ ਕੇ ਪਾਇਆ ਥੋੜ੍ਹਾ ਕੁ। ਆਪਾਂ ਪਾਤਾ ਜੀ ਮਸਾਲਾ। ਹੌਲੀ ਹੌਲੀ ਗੰਢੇ ਪਿਆਜ਼ ਭੁੱਜ ਰਹੇ ਆ, ਬਸ ਹੀ ਭਿੱਜ ਗਏ। ਹੁਣ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਟਮਾਟਰ, ਥੱਲੇ ਨਾ ਲੱਗੇ ਵੀ ਮਸਾਲਾ। ਫਿਰ ਆਪਾਂ ਪਾ ਦਾਂਗੇ ਜੀ ਉਹਦੇ ਵਿੱਚ ਟਮਾਟਰ। ਕਿ ਸੁੱਕੇ ਧਰਨੇ ਸੀਗੇ, ਤਰੀ ਵਾਲੀ ਨਹੀਂ ਬਣਾਉਣੀ ਸੀ ਅੱਜ ਸਬਜ਼ੀ। ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਜਿਹੜਾ ਵੀ ਸਾਡੇ ਚੈਨਲ 'ਤੇ ਪਹਿਲੀ ਵਾਰ ਹੈ, ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ। ਚੱਕੋ ਜੀ, ਆਪਣੇ ਨੂੰ ਕੱਦੂ ਚੱਪਣ ਕੱਦੂ ਚੀਰੇ ਪਏ ਨੇਗੇ, ਆਪਾਂ ਇਹ ਵਿੱਚ ਪਾ ਦਾਂਗੇ। ਇਹ ਮੈਂ ਗੈਸ 'ਤੇ ਧਰਤੀ ਸੀਗੀ, ਫਿਰ ਬਾਅਦ 'ਚ ਚੁੱਲ੍ਹੇ 'ਤੇ ਧਰਾਂਗੇ। ਕਿਹੜਾ ਗੈਸ 'ਤੇ ਤੜਕਾ ਲਾ ਲਿਆ ਸੀਗਾ, ਫਿਰ ਚੁੱਲ੍ਹੇ 'ਤੇ ਥੋੜ੍ਹੀ ਥੋੜ੍ਹੀ ਵੀ ਗੈਸ ਸਿਮ ਕਰਨਾ ਪੈਂਦਾ ਗਾ। ਚੁੱਲ੍ਹੇ 'ਤੇ ਆਰਾਮਦਾਰੀ ਨਾਲ ਉਹੋ ਜਿਹਾ ਸੇਕ ਘੱਟ ਕਰ ਲਵੇ ਬੰਦਾ, ਆਰਾਮਦਾਰੀ ਨਾਲ ਬਣੀ ਜਾਂਦੀ ਹੈਗੀ ਸਬਜ਼ੀ।
ਹੌਲੀ ਹੌਲੀ ਕਿਉਂ ਮਿਸਤਰੀਆਂ ਕਰਕੇ ਅਤੇ ਦਿਹਾੜੀ ਹੁੰਦੇ ਨੇ ਮਿਸਤਰੀ ਨਾਲ, ਅਤੇ ਸਬਜ਼ੀ ਥੋੜ੍ਹੀ ਜਿਹੀ ਵੱਧ, ਸਾਡੇ ਸਬਜ਼ੀ ਥੋੜ੍ਹੀ ਘੱਟ ਲੱਗਦੀ ਆ, ਇਹਦੇ ਕਰਕੇ। ਇਹ ਤੋਂ ਬਾਅਦ ਆਪਾਂ ਗੈਸ ਸਿਮ ਕਰ ਦਾਂਗੇ, ਚੁੱਲ੍ਹੇ 'ਚ ਚਲਾ ਲਾਂਗੇ ਅੱਗ, ਫਿਰ ਚੁੱਲ੍ਹੇ 'ਤੇ ਧਰ ਦਾਂਗੇ ਆਪਾਂ ਸਬਜ਼ੀ। ਆਪਾਂ ਸਾਰੀ ਮਿਕਸ ਕਰਤੀ। ਕੁੱਕਰ 'ਚ ਧਰਿਆ ਜਾਂ ਪਤੀਲੇ 'ਚ ਲੋਟ ਨਹੀਂ ਆਉਂਦੀ ਹੈਗੀ, ਇਹ 'ਚ ਕੜਾਹੀਏ 'ਚ ਵਧੀਆ ਆ ਜਾਂਦੀ ਹੈ ਸਬਜ਼ੀ ਲੋਟ। ਹੁਣ ਆਪਾਂ ਗੈਸ ਕਰਤਾ ਸਿਮ, ਢੱਕਤੀ। ਆਪਾਂ ਚੁੱਲ੍ਹੇ 'ਤੇ ਚਲਾਉਂਦੇ ਹਾਂ ਅੱਗ, ਫਿਰ ਆਪਾਂ ਚੁੱਲ੍ਹੇ 'ਤੇ ਧਰਾਂਗੇ। ਇਹ ਚੁੱਲ੍ਹੇ ਧਰ ਲਈ। ਕੱਦੂਆਂ 'ਚ ਹੀ ਪਾਣੀ ਨਿਕਲ ਗਿਆ ਦੇਖੋ ਸਬਜ਼ੀ 'ਚ। ਚੁੱਲ੍ਹੇ 'ਚ ਸੇਕ ਘੱਟ ਕਰਿਆ ਸੀਗਾ ਇਹਨਾਂ 'ਚ, ਕੱਦੂਆਂ 'ਚ, ਚੱਪਣ ਕੱਦੂਆਂ 'ਚੋਂ ਪਾਣੀ ਕਿੰਨਾ ਨਿਕਲ ਆਇਆ। ਆਪਾਂ ਧਨੀਆ ਚੀਰ ਕੇ ਕਰ ਲਿਆ ਸੀ ਤਿਆਰ। ਆਪਾਂ ਵਿੱਚ ਪਾ ਦਾਂਗੇ ਧਨੀਆ ਜੀ, ਡੁੰਗ ਕੇ ਪਹਿਲਾਂ ਫਿਰ ਚੀਰ ਲਿਆ ਸੀਗਾ। ਬੱਚੇ ਵਿੱਚ ਕਹਿੰਦੇ ਐਂ ਪਤਾ ਐਂ ਪਤਾ ਤੇ ਜਾਂਦੇ ਦੇਖ ਕੇ। ਚਲ ਆਪਾਂ ਕਰਤੀ ਰੈਡੀ, ਢੱਕਤੀ ਆਪਾਂ ਜੀ। ਹੁਣ ਆਪਾਂ ਚੁੱਲ੍ਹੇ ਚਲਾਵਾਂਗੇ, ਅੱਗ ਸਿਮ ਜਿਹੀ ਹੋ ਜਾਂਦੀ ਹੈ, ਮਤਲਬ ਕਿੰਨੇ ਪਾਣੀ ਹੈਗਾ ਕੱਦੂਆਂ 'ਚੋਂ ਇੰਨਾ ਪਾਣੀ ਨਿਕਲ ਆਉਂਦਾ ਹੈਗਾ। ਜਮਾਂ ਪਾਣੀ ਨਹੀਂ ਪਾਇਆ ਇਹਦੇ ਵਿੱਚ। ਵੀਡੀਓ ਵਧੀਆ ਲੱਗੀ ਤਾਂ ਜੀ ਕਮੈਂਟ ਕਰਕੇ ਜ਼ਰੂਰ ਦੱਸਿਓ, ਲਾਈਕ ਕਮੈਂਟ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।